ਕਰ ਲੈ ਪੁੱਤ ਕੰਮ।
ਹਾਂਜੀ ਮੰਮੀ, ਬਸ ਆ ਭਾਂਡੇ ਮਾਂਜ ਤੇ ਮੇਰਾ ਵੀ ਟਾਈਮ ਹੋਇਆ ਪਿਆ, ਮੈਂ ਚੱਲੀ ਫਿਰ।
ਤੇ ਪੁੱਤ ਉਹ ਦੋ ਕੁ ਕੱਪੜੇ ਪਏ ਨੇ, ਉਹ ਵੀ ਮਸ਼ੀਨ 'ਚ ਪਾ ਦੇ।
ਮੰਮੀ, ਮੈਂ ਲੇਟ ਹੋ ਰਹੀ ਆ, ਤੁਸੀਂ ਨਾ ਬਰਿੰਦਰ ਨੇ ਅੱਜ ਲੇਟ ਜਾਣਾ, ਉਹਨਾਂ ਨੂੰ ਕਹਿ ਦਿਓ ਪਾ ਦੇਣਗੇ ਮਸ਼ੀਨ 'ਚ ਕੱਪੜੇ ਪਾਉਣੇ ਨੇ, ਆ ਕੇ ਮੈਂ ਸੁੱਕਣੇ ਪਾ ਦੂੰਗੀ।
ਲੈ ਪੁੱਤ, ਉਹ ਕਿੱਥੋਂ ਪਾ ਦੂਗਾ? ਤੂੰ ਹੀ ਪਾ ਜਾ, 2 ਮਿੰਟਾਂ ਨਾਲ ਕੁਛ ਨਹੀਂ ਹੁੰਦਾ, 2 ਮਿੰਟ ਲੇਟ ਵਗ ਜੀ।
ਮੰਮੀ, ਕੱਲ ਵੀ ਮੈਂ ਲੇਟ ਹੋ ਗਈ ਸੀਗੀ ਤੇ ਫਿਰ ਤੁਹਾਨੂੰ ਪਤਾ ਪ੍ਰਿੰਸੀਪਲ ਐਵੇਂ ਹੀ ਬੋਲਦਾ ਹੁੰਦਾ।
ਕੁਛ ਨਹੀਂ ਹੁੰਦਾ, ਤੂੰ ਪਾ ਕੇ ਹੀ ਵਗ ਜੀ, 2 ਮਿੰਟ ਲੱਗਣਗੇ।
ਚੱਲ ਮੈਂ ਪਾ ਦਿੰਨੀ ਆ, ਤੁਸੀਂ ਨਾ ਮਾੜੇ ਜਿਹੇ ਆਪਣੇ ਕੱਪੜੇ ਕੱਢ ਕੇ ਲਿਆ ਦਿਓ ਤੇ ਮੈਂ ਪਾ ਦਿੰਨੀ ਆ ਲੱਗਦੇ ਹੱਥ।
ਆ ਗਏ?
ਹਾਂ, ਆ ਗਿਆ। ਪਹਿਲਾਂ ਤੂੰ ਚਾਹ ਲੈ ਕੇ ਆ, ਫਿਰ ਦੱਸਦਾ ਤੈਨੂੰ।
ਲਿਓ ਨੇ। ਹਲੋ ਇੱਛਾ, ਕਿਵੇਂ ਕੀ ਬਣਿਆ ਫਿਰ?
ਉਹ ਬਣਨਾ ਕੀ ਹੈ, ਮੈਂ ਆੜ੍ਹਤੀਏ ਕੋਲੇ ਗਿਆ ਸੀ।
ਹਾਂ।
ਉਹ ਕਹਿੰਦਾ ਵੀ ਹਜੇ ਡੂਢ ਮਹੀਨਾ ਤਾਂ ਤੁਹਾਡੇ ਮੁੰਡੇ ਦੇ ਵਿਆਹ ਹੋਏ ਨੂੰ ਹੋਇਆ, ਜਦੋਂ ਉਹ ਕਰਜ਼ਾ ਲਿਆ ਸੀ ਤੁਸੀਂ ਮੋੜਿਆ ਤਾਂ ਉਹ ਨਹੀਂ, ਤੇ ਹੁਣ ਤੁਹਾਨੂੰ ਕਰਜ਼ਾ ਕਿੱਥੋਂ ਦੇ ਦਈਏ?
ਗੱਲ ਵੀ ਸਹੀ ਆ। ਉਹ ਇੱਕ ਗੱਲ ਸੀ ਜੀ, ਆਪਾਂ ਤਾਂ ਪੰਗਾ ਹੀ ਲੈ ਲਿਆ ਆਹ ਕਾਰਮ ਕੇ।
ਕਾਹਦਾ?
ਪ੍ਰੀਤ ਦੀ ਤਨਖਾਹ ਦਾ 20-25 ਹਜ਼ਾਰ ਰੁਪਈਆ ਚੜੇ ਮਹੀਨੇ ਆਉਂਦਾ ਸੀ, ਕੀ ਲੋੜ ਸੀ ਆੜ੍ਹਤੀਏ ਤੋਂ ਮੰਗਣ ਦੀ?
ਨਹੀਂ ਨਹੀਂ, ਇਹ ਗੱਲ ਨਹੀਂ ਕਰਨੀ। ਜੋ ਅਗਲੇ ਨਾਲ ਗੱਲ ਖੁੱਲ੍ਹੀ ਹੈ ਨਾ, ਉਹ ਅਗਲੇ ਨਾਲ ਖੁੱਲ੍ਹੀ ਹੈ ਗੱਲ, ਉਹ ਨਹੀਂ ਆਪਾਂ ਵਿੱਚ ਉਹ ਕਰ ਸਕਦੇ ਕੁਛ।
ਹੋਰ ਆਪਾਂ ਉਹੀ ਗੱਲ ਹੈ, 8 ਲੱਖ ਲਾ ਕੇ ਵਿਆਹ ਤੇ ਪੰਗਾ ਹੀ ਲੈ ਲਿਆ। 10 ਕੁ ਹਜ਼ਾਰ ਤਨਖਾਹ ਦਾ, ਉਹਦੇ ਆਪਦੇ ਹੀ ਚੋਚਲੇ ਲੋਟ ਆਉਂਦੇ ਨੇ। ਉਹਦਾ ਕਦੇ ਦਾੜੀ ਮਨਾਇਆ, ਕਦੇ ਸਿਰ ਮਨਾਇਆ, ਕਦੇ ਸ਼ਰਟ ਖਰੀਦ ਲਿਆਇਆ, ਕਦੇ ਲੋਅਰ ਖਰੀਦ ਲਿਆਇਆ, ਉਹਦਾ ਇਹੋ ਜਿਹਾ ਕੁਛ ਮਸਾਂ ਹੀ ਲੋਟ ਆਉਂਦਾ। ਗਾਹਾਂ ਉਹੀ ਗੱਲ ਹੈ, ਜ਼ਮੀਨ ਵੀ ਠੇਕੇ ਤੇ ਲਾਤੀ, ਇਹ ਵੀ ਨਹੀਂ ਵੀ ਫਸਲ ਸਿੱਟ ਦਿਆਂਗੇ ਉਹਦੇ 'ਚ ਕਟਾ ਦਿਆਂਗੇ। ਕੀ ਕਰਾਂਗੇ, ਆਪਾਂ ਤਾਂ ਕਸੂਤੇ ਜੇ ਫਸ ਗਏ।
ਉਹ ਇਹ ਤਾਂ ਦੇਖ ਭਗਵਾਨ ਨੇ, ਇਹ ਤਾਂ ਔਖੇ ਸੌਖੇ ਸਾਰਨਾ ਹੀ ਪਊ। ਮੈਂ ਤਾਂ ਉਹਦੇ ਇੰਨੇ ਹਾੜੇ ਕੱਢੇ ਸੀ ਵੀ ਸ਼ਾਹ ਜੀ ਕੁਛ ਕਰ ਦਿਓ, ਸ਼ਾਹ ਜੀ ਕੁਛ ਕਰ ਦਿਓ, ਪਰ ਅਗਲਾ ਵੀ ਕੀ ਕਰੇ, ਇੰਨਾ ਅਗਲਾ ਕਰਜ਼ਾ ਕਿੱਥੋਂ ਦੇਈ ਜਾਵੇ? ਅਤੇ ਨਾਲੇ ਜਿੰਨਾ ਆਪਾਂ ਵੱਧ ਚੱਕਾਂਗੇ ਉਨਾ ਲਾਹੁਣਾ ਵੀ ਆਪਾਂ ਨੂੰ ਔਖਾ ਹੈ। ਇਹ ਤਾਂ ਹੁਣ ਤੂੰ ਵੀ ਸਿਆਣੀ ਹੈ।
ਹੁਣ ਤਾਂ ਜੀ ਮੈਂ ਇੱਕ ਗੱਲ ਕਹਿੰਦੀ ਸੀ,
ਕਿਹੜੀ ਗੱਲ?
ਆਹੀ ਆਪਣੀ ਪ੍ਰੀਤ ਦਾ ਜਿਵੇਂ ਹੁਣ 25,000 ਰੁਪਇਆ ਚੜੇ ਮਹੀਨੇ ਆਉਂਦਾ, ਆਪਾਂ ਨੂੰ ਤਾਂ ਲੋੜ ਹੀ ਨਹੀਂ ਸੀ ਆੜ੍ਹਤੀਏ ਦੀਆਂ ਮਿੰਨਤਾਂ ਕਰਨ ਦੀ, ਹੌਲੀ ਹੌਲੀ ਸਾਰਾ ਕੁਝ ਹੋ ਹੀ ਜਾਂਦਾ।
ਹਾਂ। ਕੀ ਮਤਲਬ ਤੇਰਾ?
ਪਰ ਆਪਾਂ ਮਤਲਬ ਤਾਂ ਕੋਈ ਨਹੀਂ ਵੀ ਪੰਗਾ ਪਾ ਲਿਆ ਉਹਨਾਂ ਨਾਲ ਜ਼ਬਾਨ ਜੀ ਕਰਕੇ ਵੀ ਅਸੀਂ
ਦੇਖ, ਤੈਨੂੰ ਮੈਂ ਦੱਸਦਾ ਇਹ ਗੱਲ, ਆਪਣੀ ਪ੍ਰੀਤ ਦੇ ਪੇਕਿਆਂ ਨਾਲ ਪਹਿਲਾਂ ਇਹ ਗੱਲ ਹੋਈ ਹੈ ਵੀ ਭਾਈ ਅਸੀਂ ਇੰਨਾ ਚਿਰ ਸੋਥੋਂ ਕੁਛ ਨਹੀਂ ਮੰਗਦੇ, ਨਾ ਇਹ ਤੋਂ ਲੜਕੀ ਤੋਂ ਤਨਖਾਹ ਮੰਗੀ ਹੈ। ਫਿਰ ਤੂੰ ਇਹ ਗੱਲ ਕਿਉਂ ਦੁਹਰਾਉਣੀ ਆ ਤੂੰ?
ਮੈਂ ਤਾਂ ਵੈਸੇ ਹੀ ਕਿਹਾ, ਮੈਂ ਕਿਹੜਾ ਮੰਗ ਲਏ।
ਉਹ ਮੰਗਣ ਦੀ ਗੱਲ ਨਹੀਂ, ਫਿਰ ਇਹ ਗੱਲ ਕਰਨੀ ਨਹੀਂ ਚਾਹੀਦੀ। ਇਹ ਗੱਲਾਂ ਕਰਕੇ ਬੰਦਾ ਨੀਵਾਂ ਹੋ ਜਾਂਦਾ ਹੈ।
ਉਹ ਤਾਂ ਚਲੋ ਤੁਹਾਡੀ ਗੱਲ ਸਹੀ ਆ, ਮੈਂ ਤਾਂ ਵੈਸੇ ਗੱਲ ਐਂ ਕੀਤੀ ਹੈ ਵੀ ਚੱਲ ਤਨਖਾਹ ਤਾਂ ਫਿਰ ਆਪਣੇ ਘਰ 'ਚ ਹੀ ਆਉਂਦੀ, ਹੁਣ 2 ਸਾਲ ਵੀ ਕਦੋਂ ਆਏ ਹਨਾ।
ਉਹ ਕੋਈ ਨਾ, 2 ਸਾਲ ਵੀ ਆ ਜਾਣਗੇ, ਤੂੰ ਐਵੇਂ ਨਾ ਉਹ ਕਰ, ਆਪਾਂ ਕਰਦੇ ਹਾਂ ਕੋਈ ਹੱਲ, ਕਿਸੇ ਦੀ ਹੋਰ ਮਿਹਨਤ ਕਰ ਲੈਂਦੇ ਹਾਂ।
ਚਲੋ ਦੇਖ ਲਓ, ਤੁਹਾਡੀ ਮਰਜ਼ੀ ਹੈ, ਜਿਵੇਂ ਤੁਹਾਨੂੰ ਚੰਗਾ ਲੱਗੇ।
ਓ ਹੈਲੋ, ਓ ਵਰਿੰਦਰ, ਤੂੰ ਕਿੱਧਰ ਜਾਣਾ ਯਾਰ?
ਉਹ ਬਾਪੂ ਮੇਰੀ ਗੱਲ ਸੁਣ, ਉਹ ਮੇਰੇ ਯਾਰ ਦੋਸਤ ਨੂੰ ਦਿੱਲੀ ਛੱਡ ਕੇ ਆਉਂਦਾ ਸੀ, ਕੈਨੇਡਾ ਜਾਣਾ ਉਹਨੇ।
ਯਾਰ ਤੂੰ ਕਦੇ ਕਿਸੇ ਕੰਨੀ ਮੂੰਹ ਚੱਕ ਲੈਣਾ, ਕਦੇ ਕਿਸੇ ਕੰਨੀ। ਕਿਸੇ ਨੂੰ ਕਹਿੰਦਾ ਮੈਂ ਫਲਾਨੀ ਚੀਜ਼ ਲਿਆਉਣਾ, ਕਿਸੇ ਨੂੰ ਢਿਮਕੀ ਚੀਜ਼ ਲਿਆਉਣਾ। ਕਦੇ ਕੰਮ 2 ਦਿਨ ਤੈਨੂੰ ਪਹਿਲਾਂ ਹੋ ਗਏ ਘਰੇ ਬੈਠੇ ਨੂੰ, ਅੱਜ ਤਾਂ ਕੰਮ ਤੇ ਵਗ ਜਾਂਦਾ।
ਉਹ ਫਿਰ ਕਹਿ ਦਿੰਦੇ ਨੇ ਹੁਣ ਕੰਮ ਤਾਂ ਉਹ ਵੀ ਜ਼ਰੂਰੀ ਹੈ, ਇੰਨਾ ਸਾਥ ਦਿੰਦੇ ਨੇ ਅਗਲਾ ਮੇਰਾ।
ਤੈਨੂੰ ਆਪ ਦਾ ਕੰਮ ਕੋਈ ਜ਼ਰੂਰੀ ਨਹੀਂ?
ਆਪਦਾ ਕੰਮ ਜ਼ਰੂਰੀ ਨਹੀਂ।
ਕਦੇ ਮੈਂ ਵਾਲ ਕਟਾਉਣ ਜਾਣਾ ਤਾਂ ਛੁੱਟੀ, ਕਦੇ ਮੈਂ ਫਲਾਨੀ ਚੀਜ਼ ਲੈ ਕੇ ਆਉਣਾ ਤਾਂ ਛੁੱਟੀ, ਆਹ ਜਾਕਟ ਜੀ ਲੈਣੀ ਆ ਤਾਂ ਛੁੱਟੀ। ਕੰਮ ਕਰ ਲਿਆ ਕਰ ਕੋਈ, 10,000 ਤਾਂ ਤੇਰੀ ਤਨਖਾਹ ਹੈ, ਆ ਜਿਹੜੇ ਛੁੱਟੀਆਂ ਮਾਰ ਲੈਂਦੇ ਉਹਦੇ ਚੋਂ ਵੀ ਕੱਟੀ ਜਾਂਦੀ ਆ ਉਹ।
ਉਹ ਬਾਪੂ ਐਵੇਂ ਨਾ ਸਾਰਾ ਦਿਨ ਯਾਰ ਲੈਕਚਰ ਦਿਆ ਕਰ, ਫਿਰ ਕਿੱਡੀ ਗੱਲ ਹੋ ਗਈ ਜੇ ਨਾਲ ਵਗ ਜੂੰਗਾ ਉਹਦੇ।
ਉਹ ਯਾਰ ਕਿਉਂ ਨਾ ਲੈਕਚਰ ਦੇਵਾਂ? ਉਹ ਪ੍ਰੀਤ ਕੰਨੀ ਦੇਖ, ਤੇਰੇ ਘਰ ਵਾਲੀ ਕੰਨੀ, ਉਹ ਵਿਚਾਰੀ ਨਾਲੇ ਤਾਂ ਤੜਕੇ ਘਰ ਦਾ ਕੰਮ ਕਰਕੇ ਡਿਊਟੀ ਤੇ ਜਾਂਦੀ ਹੈ, ਡਿਊਟੀ ਤੋਂ ਆ ਕੇ ਫੇਰ।
ਚੱਲ ਫੇਰ ਕਰਦੀ ਤਾਂ ਹੈਗੀ ਆ ਕੰਮ, ਉਹ ਤਾਂ ਪੈਸੇ ਕਮਾਈ ਜਾਂਦੀ ਹੈ ਨਾ, ਫਿਰ ਮੈਨੂੰ ਕੀ ਲੋੜ ਹੈਗੀ?
ਅੱਛਾ ਤੂੰ ਨਾ ਕਮਾਈ ਕਰੀ।
ਹਾਂ ਕਮਾਈ 10,000 ਥੋੜਾ ਹੁੰਦਾ।
ਉਹ 10,000 ਨਾਲ ਕੀ ਬਣਦਾ ਤੇਰਾ ਓਏ? ਆ ਜਿਹੜੇ ਵਾਲ ਜੇ ਕਟਾਉਣਾ, ਉਹ ਮੋਟਰਸਾਈਕਲ ਤੇ ਤੇਲ ਫੂਕ ਦਿੰਦਾ।
ਉਹ ਚੰਗਾ ਬਾਪੂ, ਐਵੇਂ ਜਿੱਦ ਨਾ ਮੇਰੇ ਨਾਲ, ਮੈਨੂੰ ਜਾ ਆਉਣ ਦੇ।
ਚੱਲ ਫਿਰ ਮੈਂ ਵੀ ਨਹੀਂ ਕਰਦਾ ਕੰਮ ਯਾਰ। ਉਹ ਦੇਖ ਲੈ ਤੇਰਾ ਸਬੂਤ, ਹੁਣ ਬਹਿਸ ਕੇ ਗਿਆ ਮੇਰੇ ਨਾਲ।
ਕੀ ਹੋ ਗਿਆ? ਉਹੀ ਜਵਾਕ ਦੇ ਮਗਰ ਪਏ ਰਹਿੰਦੇ ਹੋ, ਗੱਲ ਹੈ ਕੋਈ?
ਕਿਉਂ ਨਾ ਬਾਮਾ ਮਗਰ, ਉਹ ਹੱਥਾਂ ਤੋਂ ਨਿਕਲਦਾ ਜਾਂਦਾ, ਤੂੰ ਤਾਂ ਦੇਖਦੀ ਨਹੀਂ ਉਹਦੇ ਕੰਨੀ।
ਲੈ ਹੱਥਾਂ 'ਚ ਲੁਕਣ ਨੂੰ ਦੱਸ ਕੀ ਉਹ ਕੰਚ ਦੀ ਗੋਲੀ ਆ ਵੀ ਰੁੜ ਗਈ? ਨਿਆਣਾ ਹੈਗਾ, ਉਹੀ ਨਾ ਬਾਹਲਾ ਉਹ ਕਰਿਆ ਕਰੋ।
ਉਹ ਮੈਨੂੰ ਉਹਦੇ ਚਾਲ ਚੱਲਣ ਜੇ ਠੀਕ ਨਹੀਂ ਲੱਗਦੇ ਆ, ਬੋਦੀਆਂ ਜਿਹਾ ਕਰ ਲੈਂਦਾ ਖੜੀਆਂ, ਮਾਰੂ ਕਿੱਕ ਮੋਟਰਸਾਈਕਲ ਦੀ ਉੱਧਰ ਮਾਰੂ ਕਿੱਕ, ਮੈਂ ਫਲਾਨੇ ਦੋਸਤ ਕੋਲੇ ਜਾਣਾ, ਮੈਂ ਢਿਮਕੇ ਕੋਲੇ ਜਾਣਾ। ਤੂੰ ਉਹਦਾ ਬੜਾ ਹੀ ਪੱਖ ਪੂਰਦੀ ਐ।
ਪੱਖ ਨਹੀਂ ਜੀ, ਸੋਨੂੰ ਤਾਂ ਐਵੇਂ ਹੀ ਲੱਗਦਾ ਰਹਿੰਦਾ। ਮੈਂ ਗੱਲ ਤਾਂ ਸਹੀ ਹੋਈ ਕਹਿਣੀ ਆ, ਜੇ ਕਰਜ਼ਾ ਚੜਿਆ ਤਾਂ ਆਪਣੇ ਵਿਆਹ ਤੇ ਲਾਉਣ ਕਰਕੇ ਹੀ ਚੜਿਆ, ਜੇ ਵਿਆਹ ਤੇ ਲਾਇਆ ਇੰਨਾ ਪੈਸਾ। ਪਰ ਅੱਜ ਤੁਸੀਂ ਜਵਾਕ ਜਿਹੜੇ ਮਾਂਗਰ ਪਏ ਹੋਗੇ, ਇਹ ਐਂ ਨਹੀਂ ਲੈਂਦਾ ਹੈਗਾ। ਨਾਲੇ ਉਹ ਜਿਹੋ ਜਿਹਾ ਕੰਮ ਮਿਲਿਆ ਉਹੋ ਜਿਹਾ ਕੰਮ ਕਰੀ ਜਾਂਦਾ। ਹੋਰ ਦੱਸ ਕਿ ਡਾਕਾ ਮਾਰ ਕੇ ਰੁਪਈਏ ਲਿਆ ਦੇਵੇ?
ਡਾਕਾ ਮਾਰ ਕੇ ਰੁਪਈਏ ਤਾਂ ਨਾ ਲਿਆ ਕੇ ਦੇਵੇ, ਪਰ ਰੁਪਈਏ ਖਰਾਬ ਤਾਂ ਨਾ ਕਰੇ। ਉਹਦੀ ਤਨਖਾਹ ਕਿੰਨੀ ਐ? 10,000। ਤੇ ਆਹ ਪੈਟਰੋਲ ਕਿੰਨੇ ਦਾ ਫੂਕਦਾ ਉਹ?
ਲੈ ਦੱਸ, ਤੁਹਾਡੇ ਵੇਲੇ ਸਾਈਕਲ ਸੀ, ਤੁਸੀਂ ਸਾਈਕਲ ਟੱਕਰੇ ਫਿਰਦੇ ਰਹਿੰਦੇ ਸੀ। ਉਹਦੇ ਵੇਲੇ ਮੋਟਰਸਾਈਕਲ ਹੈ, ਚਲੋ ਮੋਟਰਸਾਈਕਲ ਚਲਾ ਲੈਂਦਾ, ਉਹਦਾ ਕੀ ਦੋਸ਼ ਹੈਗਾ?
ਉਹਦੀਆਂ ਸਾਰੀਆਂ ਹੀ ਗੱਲਾਂ ਜਾਇਜ਼ ਆ। ਉਹ ਜੇ ਨਾਈ ਦੇ ਜਾਊ, ਉਹ ਵੀ ਮਹਿੰਗੇ ਦੇ ਜਾਊ, ਜਿਹੜਾ ਇੱਕ ਵਾਰੀ ਨਾ 1500 ਲੈ ਲੈਂਦਾ।
ਨਾ ਤੁਸੀਂ ਨਹੀਂ ਜਾਂਦੇ ਨਾਈ ਦੇ? ਤੁਸੀਂ ਐਡੇ ਵੱਡੇ ਹੋ ਗਏ, ਹਜੇ ਤੱਕਰ ਨਹੀਂ ਹਟਦੇ।
ਓਏ ਅਸੀਂ ਤਾਂ 10-20 ਵਾਲੇ ਕੋਲੇ ਜਾਂਦੇ ਸੀ।
ਬਸ ਕਰੋ ਜੀ, ਆ ਬੰਨੇ ਹੱਥ, ਮੇਰੇ ਜਵਾਕ ਦਾ ਖਹਿੜਾ ਛੱਡ ਦੋ, ਸਾਰਾ ਦਿਨ ਨਾ ਦੰਦਾ ਧਰਿਆ ਕਰੋ, ਪਹਿਲਾਂ ਹੀ ਜਵਾਕ ਕਮਜ਼ੋਰ ਆ ਜਾਏਗਾ।
ਤੂੰ ਨਾ ਮੇਰੀ ਗੱਲ ਸੁਣ ਲੈ, ਕਮਜ਼ੋਰੇ ਕਮਜ਼ੋਰੀ ਦੀ ਗੱਲ ਛੱਡ। ਮੈਂ ਬਾਪੂ ਨਾਲ ਨਾ ਖੇਤ 'ਚ ਕੰਮ ਕਰਦਾ ਰਿਹਾ, ਮੈਥੋਂ ਨਹੀਂ ਐ ਜਰਿਆ ਜਾਂਦਾ ਵੀ ਐਂ ਤੁਰਿਆ ਫਿਰਦੇ ਲੱਤ ਹੋ ਕੇ ਉਹ।
ਕਹਿ ਦੂੰਗੀ ਕੋਈ ਨਾ ਹਿਸਾਬ ਨਾ, ਤੁਸੀਂ ਨਾ ਉਹਨੂੰ ਕੁਛ ਵੀ ਕਿਹੋ।
ਜਮਾ ਨਾ ਕੁਛ ਕਹਾ ਹੈ, ਕੱਢ ਦੇ ਉਹਨੂੰ ਹੱਥਾਂ 'ਚੋਂ। ਮੈਂ ਤਾਂ ਨਹੀਂ ਕੁਛ ਕਹਿੰਦਾ, ਕੱਢ ਦੇ ਉਹਨੂੰ ਹੱਥਾਂ 'ਚੋਂ।
ਲੈ, ਹੱਥਾਂ ਚੋਂ ਕੱਢ ਦੋ, ਹੱਥਾਂ ਚੋਂ ਕੱਢਣ ਨੂੰ ਦੱਸ ਉਹਨੂੰ ਮੈਂ ਕੀ ਕਹਿਤਾ ਜਵਾਕ ਨੂੰ? ਐਵੇਂ ਮਾਂਗਰ ਪਏ ਰਹਿੰਦਾ ਲਾ ਕੇ ਜੋੜੇ, ਹੋਰ ਕੋਈ ਗੱਲ ਨਹੀਂ ਔੜਦੀ। ਸਾਡੇ ਵੇਲੇ ਆਏ ਹੁੰਦਾ ਸੀ, ਸਾਡੇ ਵੇਲੇ ਕੀ ਹੁੰਦਾ ਸੀ, ਖੱਦੋ ਖੁੰਡੀ ਖੇਡਦੇ ਫਿਰਦੇ ਰਹਿੰਦੇ ਸੀ। ਲੈ ਆ ਗਈ ਜੱਸੀ।
ਨੀ ਚਾਚੀ, ਝਾੜੂ ਲਾਈ ਜਾਂਦੀ ਐ?
ਹਾਂ। ਨਹੀਂ, ਆ ਤਾਂ ਬਸ ਥੋੜਾ ਜਿਹਾ ਰਹਿੰਦਾ ਸੀ, ਇਹ ਆ ਕਰਤਾ ਲੈ।
ਨਾ ਤੇਰੀ ਨੂੰਹ ਨੀ ਝਾੜੂ ਲਾ ਕੇ ਜਾਂਦੀ?
ਲੈ ਹਾਏ ਦੇਖ, ਲਾ ਕੇ ਜਾਂਦੀ ਐ, ਸਾਰਾ ਕੰਮ ਕਰਕੇ ਜਾਂਦੀ ਆ।
ਹੋਰ
ਆ ਤਾਂ ਇੰਨਾ ਕੁ ਨਾ ਸਾਰਾ ਕਰਤਾ ਸੀ, ਮੈਂ ਆਖਿਆ ਇੱਥੇ ਲਾਇਆ ਨਹੀਂ ਸੀ, ਆ ਮੋਟਰਸਾਈਕਲ ਖੜਾ ਲੈਂਦੇ ਨੇ ਤੇ ਉਹ ਮਾੜਾ ਮੋਟਾ ਟਾਇਰਾਂ ਨਾਲ ਰੇਤਾ ਆ ਜਾਂਦਾ।
ਚਾਚੀ, ਮੈਂ ਤਾਂ ਜਦੋਂ ਵੀ ਤੈਨੂੰ ਦੇਖਦੀ ਆ, ਤੂੰ ਹੀ ਝਾੜੂ ਲਾਈ ਜਾਂਦੀ ਹੁੰਨੀ ਐ, ਸਾਰੇ ਕੰਮ ਤਾਂ ਤੂੰ ਕਰਦੀ ਐ।
ਲੈ ਦੱਸ, ਵਹਿਮ ਐ ਤੈਨੂੰ, ਕਾਹਨੂੰ, ਮੈਂ ਤਾਂ ਮਾੜਾ ਮੋਟਾ ਕਿਤੇ ਮਗਰੋਂ ਰਹਿ ਜਾਂਦਾ, ਉੱਥੋਂ ਕਰ ਦਿੰਨੀ ਆ।
ਵਹਿਮ ਕੀ ਚਾਚੀ, ਮੈਂ ਤਾਂ ਜਦੋਂ ਵੀ ਦੇਖਦੀ ਆ, ਤੂੰ ਹੀ ਕੰਮ ਕਰੀ ਜਾਂਦੀ ਹੁੰਨੀ ਐ।
ਇਹ ਸਾਰਾ ਕੰਮ ਜੱਸੀ ਕਰਕੇ ਜਾਂਦੀ ਐ ਪ੍ਰੀਤ, ਨਾਲੇ ਉਹ ਵਿਚਾਰੀ ਡਿਊਟੀ ਤੇ ਜਾਂਦੀ ਹੈਗੀ, ਕਿਹੜਾ ਬੇਲੀ ਹੈਗੀ।
ਡਿਊਟੀ ਤੇ ਜਾਂਦੀ ਐ ਚਾਚੀ, ਕੰਮ ਕਰਨ ਦਾ ਤਾਂ ਹੱਕ ਬਣਦਾ ਐ।
ਮੈਂ ਤਾਂ
ਤੈਨੂੰ ਤਾਂ ਮੈਨੂੰ ਲੱਗਦਾ ਕੋਈ ਸੁੱਖ ਸਾਖ ਨਹੀਂ ਹੋਇਆ ਹੈਗਾ ਭਾਈ ਮੁੰਡਾ ਵੀ ਉਹਦਾ।
ਬਥੇਰਾ ਸੁੱਖ ਹੈ ਭਾਈ, ਨਾਲੇ ਉਹ ਕਿਹੜਾ ਬੇਲੀ ਜਾਂਦੀ ਆ, ਕੰਮ ਕਰਨ ਜਾਂਦੀ ਆ, ਕਮਾਈ ਕਰਦੀ ਆ, ਕਮਾਈ ਕਰਕੇ ਵੀ ਤਾਂ ਸਾਨੂੰ ਹੀ ਫੜਾਉਂਦੀ ਆ, ਕਿਹੜਾ ਬਾਹਰ ਫੜਾ ਕੇ ਆਉਂਦੀ ਆ ਕਿਸੇ ਨੂੰ।
ਸੋਨੂੰ ਫੜਾਉਂਦੀ ਐ ਚਾਚੀ ਕਮਾਈ?
ਲਾਹੌਰ ਹੁਣ।
ਮੈਂ ਤਾਂ ਸੁਣਿਆ 2 ਸਾਲ ਉਹਨਾਂ ਨੂੰ ਕਰਮਿਆ ਹੋਇਆ।
ਨਹੀਂ, ਤੂੰ ਤਾਂ ਐਵੇਂ ਹੋਰ ਹੀ ਗੱਲਾਂ 'ਚ ਵੜ ਗਈ। ਤੂੰ ਮੈਨੂੰ ਐਂ ਦੱਸ ਕੀ ਕੰਮ ਆਈ ਸੀ?
ਮੈਂ ਤਾਂ ਉਹੀ ਗੇੜਾ ਮਾਰਨ ਆ ਗਈ ਸੀ ਚਾਚੀ, ਮੈਂ ਕਿਹਾ ਕੰਮ ਨਿਬੜ ਕੇ ਪਹਿਲਾਂ ਚਾਚੀ ਕੋਲੇ ਜਾ ਕੇ ਆਵਾਂ।
ਚੱਲ ਵਧੀਆ ਕੀਤਾ। ਚਾਹ ਪੀਣੀ ਹੈ?
ਨਾ ਨਾ ਚਾਚੀ, ਤੂੰ ਬਹਿ ਜਾ, ਗੱਲਾਂ ਕਰਦੇ ਆਂ ਆਪਾਂ। ਲੈ ਤੂੰ ਐਵੇਂ ਜੇ ਮੂੰਹ ਕਿਉਂ ਕਰੀ ਜਾਂਦੀ ਐ, ਜਿਵੇਂ ਗੱਲਾਂ ਨਹੀਂ ਕਰਨੀਆਂ ਹੁੰਦੀਆਂ ਤੂੰ ਮੇਰੇ ਨਾਲ।
ਬੈਠੀ ਹੂੰ। ਲੈ ਹੈ ਦੇਖ, ਤੇਰੇ ਨਾਲ ਗੱਲਾਂ ਕਿਉਂ ਨਹੀਂ ਕਰਨੀਆਂ, ਬੈਠੀ ਤਾਂ ਹਾਂ, ਸੁਣਾ ਦੇ ਲੈ ਕਿੰਨੀਆਂ ਕੁ ਸੁਣਾਉਣੀਆਂ ਨੇ ਤੂੰ।
ਹਾਂ, ਮੈਨੂੰ ਤਾਂ ਲੱਗਦਾ ਚਾਚੀ। ਲੈ ਮੈਂ ਕੀ ਸੁਣਾਵਾਂ, ਤੂੰ ਸੁਣਾ ਚਾਚੀ ਆਪਦੇ ਘਰ ਦੀਆਂ।
ਆਖੇ ਘਰ ਦੀਆਂ, ਲੈ ਤੇਰੀ ਹੋਰ ਹੀ ਮਾਰੀ ਜਾਂਦੀ ਆ।
ਲੈ ਹੋਰ ਚਾਚੀ।
ਘਰ ਦੇ ਤਾਂ ਬਸ ਉਹੀ ਗੱਲ ਹੈ, ਧੰਦੇ ਕਰ ਲਏ, ਆਖੇ ਖਾ ਲਿਆ ਪੀ ਲਿਆ ਉੱਠ ਲਏ, ਧੰਦੇ ਲੱਗ ਲਏ, ਹੋਰ ਕੀ ਕੰਮ ਨੇਗੇ।
ਉਹ ਤਾਂ ਠੀਕ ਹੈ ਚਾਚੀ, ਤੇ ਕਿੰਨੇ ਵਜੇ ਆਉਂਦੀ ਹੁੰਦੀ ਹੈ ਪ੍ਰੀਤ ਫਿਰ?
ਹਾਂ। ਪ੍ਰੀਤ ਭਾਈ ਕਦੇ 10 ਮਿੰਟ ਸਦੇ ਹਾਂ ਵੀ ਆ ਜਾਂਦੇ, 3 3:30 4 ਬਸ ਇੱਥੇ ਜੇ ਆ ਜਾਂਦੀ ਹੈ।
ਅੱਛਾ, ਤੇ ਆ ਕੇ ਕੰਮ ਕੁਮ ਕਰ ਲੈਂਦੀ ਹੈ ਫਿਰ?
ਹੋਰ ਕੁੜੇ ਉਹੀ ਕਰਦੀ ਆ ਸਾਰਾ। ਤੂੰ ਮੇਰੀ ਨੂੰਹ ਦੇ ਕਿਉਂ ਬਾਤ ਪੈ ਗਈ ਆ ਕੇ ਅੱਜ?
ਨੀ ਚਾਚੀ, ਮੈਂ ਤਾਂ ਐ ਕਹਿੰਨੀ ਆ, ਜਦੋਂ ਉਹ ਡਿਊਟੀ ਤੋਂ ਆਉਂਦੀ ਹੈ ਕੰਮ ਕਿੱਥੇ ਕਰ ਲੂਗੀ ਸਾਰੇ, ਮੈਂ ਤਾਂ ਤੈਨੂੰ ਦੇਖਦੀ ਆ ਕੰਮ ਕਰਦੀ।
ਨਹੀਂ, ਤੈਨੂੰ ਵਹਿਮ ਹੀ ਹੈ ਜੱਸੀ, ਸਾਰਾ ਕੰਮ ਮੇਰੀ ਨੂੰਹ ਹੀ ਕਰਦੀ ਆ। ਨਾਲੇ ਫਿਰ ਐਡੀ ਛੇਤੀ ਕਿਹੜਾ ਮੈਂ ਇੰਨੀ ਬੁੜੀ ਹੋ ਗਈ, ਜਿਹੜਾ ਰਹਿ ਜਾਂਦਾ ਕੋਈ ਮਾੜਾ ਮੋਟਾ ਮੈਂ ਕਰ ਲੈਨੀ ਆ।
ਚੱਲ ਛੱਡ ਚਾਚੀ, ਤੂੰ ਅੱਧੀਆਂ ਗੱਲਾਂ ਤਾਂ ਮੈਥੋਂ ਲੁਕੋਈ ਜਾਂਦੀ ਐ, ਤੂੰ ਪੂਰੀ ਗੱਲ ਮੈਨੂੰ ਦੱਸਦੀ ਨਹੀਂ।
ਲੈ ਦੱਸ ਜੱਸੀ, ਮੈਂ ਕਦੇ ਤੇਥੋਂ ਗੱਲ ਕੋਈ ਲੁਕੋਈ ਹੈ ਪੁੱਤ? ਨਾਲੇ ਮੈਂ ਕਿਉਂ ਲੁਕਾਉਂਗੀ, ਮੈਨੂੰ ਕੀ ਲੋੜ ਹੈ ਲੁਕਾਉਣ ਦੀ?
ਆਹੀ ਗੱਲ ਚਾਚੀ ਆ, ਜਿਹੜਾ ਤੁਸੀਂ ਨੇ 2 ਸਾਲ ਕਰਮਿਆ ਹੋਇਆ ਭਾਈ, ਇਹ ਗੱਲ ਤਾਂ ਮੈਨੂੰ ਜਚੀ ਜੀ ਨਹੀਂ ਤੁਹਾਡੀ ਕੋਈ।
ਲੈ ਆਖੇ ਜੱਚੀ ਨਹੀਂ, ਜੱਚਣ ਨੂੰ ਕੀ ਹੈ ਜੱਸੀ, ਫਿਰ ਉਹਦੇ ਮਾਂ ਪਿਓ ਨੇ ਪੜ੍ਹਾਈ ਵੀ ਹੈ, ਪੈਸਾ ਵੀ ਲਾਇਆ ਹੈਗਾ, ਤੇ ਕਰਮ ਕਰਵਾਈਆਂ ਤਾਂ ਹੋ ਹੀ ਜਾਂਦੀਆਂ ਹੁੰਦੀਆਂ ਨੇ, ਇਹ ਤਾਂ ਕਿਹੜੀ ਗੱਲ ਹੈਗੀ।
ਓਹੋ ਚਾਚੀ, ਪੜ੍ਹਾਈ ਤਾਂ ਹੈਗੀ ਐ, ਹੁਣ ਵਿਆਹ ਤਾਂ ਹੋ ਗਿਆ, ਹੁਣ ਖਾਂਦੀ ਵੀ ਉਰੀ ਹੈਗੀ, ਰਹਿੰਦੀ ਵੀ ਉਰੀ ਹੈਗੀ, ਹੱਕ ਤਾਂ ਤੁਹਾਡਾ ਹੀ ਬਣਦਾ ਨਾ।
ਲੈ ਤੂੰ ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਗਈ ਜੱਸੀ, ਜਦੋਂ ਰਹੂਗੀ ਇੱਥੇ ਖਾਊਗੀ ਵੀ ਇੱਥੇ ਹੀ, ਤੇ ਨਾਲੇ ਫਿਰ ਕਿੱਡੀ ਕੁ ਗੱਲ ਹੈਗੀ, ਸਾਰੀ ਉਮਰ ਕਮਾਈ ਸਾਨੂੰ ਹੀ ਫੜਾਉਣੀ ਹੈ, ਹੁਣ 2 ਸਾਲ ਦੀ ਗੱਲ ਹੈਗੀ, ਕਿੱਡੀ ਕੁ ਹੋਏਗੀ।
ਚੱਲ ਚੰਗਾ ਚਾਚੀ, ਤੇਰੇ ਨਾਲ ਤਾਂ ਬਹਿਸ ਕਰੀ ਉਹ ਹੈਗੀ, ਤੂੰ ਤਾਂ ਉਹਦਾ ਹੀ ਪੱਖ ਪੂਰੀ ਜਾਨੀ ਐ। ਲੈ ਮੈਂ ਤਾਂ ਤੁਹਾਡੇ ਘਰੇ ਰੂਲ ਦੇਖਿਆ ਇਹ, ਮੈਂ ਤਾਂ ਕਿਸੇ ਦੇ ਦੇਖਿਆ ਹੀ ਨਹੀਂ ਅੱਜ ਤੱਕ।
ਨਹੀਂ ਜੱਸੀ, ਤੂੰ ਥੋੜਾ ਜਿਹਾ ਉਲਟੀ ਸਮਝੀ ਜਾਂਦੀ ਹੈ ਗੱਲ ਨੂੰ ਪੁੱਤ। ਕਰਮ ਤਾਂ ਅਗਲਾ ਵੱਡੀਆਂ ਵੱਡੀਆਂ ਗੱਲਾਂ ਲੈਂਦਾ, ਨਾਲੇ ਇਹ ਤਾਂ 2 ਸਾਲ ਦੀ ਗੱਲ ਹੈ, ਇੱਥੋਂ ਤੱਕ ਕਰਮ ਲੈਂਦਾ ਵੀ ਕੁੜੀ ਤੁਸੀਂ ਨੌਕਰੀ ਤੇ ਲਵਾਉਣੀ ਹੈ ਭਾਈ, ਸਹੁਰੇ ਨੌਕਰੀਆਂ ਤੇ ਵੀ ਲਵਾਉਂਦੇ ਆਪਦੇ ਕੋਲੋਂ ਪੈਸਾ ਲਾ ਕੇ, ਪਰ ਜਿਹੜੀ ਗੱਲ ਕਰਮ ਲਈ ਫਿਰ ਉਹ ਤੋਂ ਤਾਂ ਨਹੀਂ ਪਿੱਛੇ ਹਟ ਸਕਦੇ।
ਚੱਲ ਕੋਈ ਨਾ ਚਾਚੀ, ਤੂੰ ਤਾਂ ਭਈ ਉਸੇ ਦਾ ਪੱਖ ਪੂਰੀ ਜਾਨੀ ਐ, ਪਰ ਮੈਂ ਇੱਕ ਗੱਲ ਕਹਿਨੀ ਆ ਤੈਨੂੰ, ਗੌਰ ਕਰੀ ਮਾੜੀ ਜੀ ਮੇਰੀ ਗੱਲ ਤੇ।
ਲੈ ਤੂੰ ਐਂ ਕਰ ਜੱਸੀ, ਬੈਠ, ਮੈਂ ਚਾਹ ਲਿਆਉਂਦੀ ਆ ਬਣਾ ਕੇ ਤੇਰੇ ਵਾਸਤੇ।
ਨਾ ਨਾ ਚਾਚੀ, ਚਾਹ ਤਾਂ ਹੁਣ ਮੇਰੇ ਕਿੱਥੇ ਲੰਘਦੀ ਐ, ਮੈਂ ਤਾਂ ਚੱਲੀ ਪਈ ਆਪਦੇ ਘਰੇ।
ਲੈ ਦੱਸ, ਇਹ 2 ਮਿੰਟ ਲੱਗਦੇ ਚਾਹ ਨੂੰ ਤਾਂ।
ਹੋਰ। ਨਾ ਨਾ ਚਾਚੀ, ਮੈਂ ਤਾਂ ਚੱਲੀ ਫਿਰ, ਚੰਗਾ।
ਗੱਲ ਤਾਂ ਸੱਚੀ ਕਹਿੰਦੀ ਐ, 2 ਸਾਲ ਕਦੋਂ ਆਏ? ਲੈ ਇਹ ਤਾਂ 2 ਸਾਲ ਦੀ ਗੱਲ ਕਾਰਮੀ ਹੋਈ ਮੁੱਕਰਨੀ ਆ। ਲੋਕ ਤਾਂ ਵੱਡੇ ਵੱਡੇ ਸੌਦੇ ਮੁੱਕਰ ਜਾਂਦੇ ਆ, ਆਪਾਂ ਮੁੱਕਰ ਜਾਂਗੇ ਵੀ ਭਾਈ ਜਦੋਂ ਘਰੇ ਉਹੀ ਗੱਲ ਆ, ਦੇਣਾ ਲੈਣਾ ਸਿਰ ਚੜੀ ਜਾਂਦਾ, ਇਹ ਪੇਕਿਆਂ ਨੂੰ ਫੜਾਈ ਜਾਂਦੀ ਹੈ, ਤੇ ਐਂ ਸਾਡੀ ਕਬੀਲਦਾਰੀ ਦਾ ਢਾਂਚਾ ਕਿਵੇਂ ਲੋਟ ਆਊਗਾ? ਐਂ ਤਾਂ ਨਹੀਂ ਲੋਟ ਆਉਂਦਾ, ਗੱਲ ਤੋਂ ਬਦਲਣਾ ਹੀ ਪਊਗਾ। ਲੈ ਆ ਗਏ ਪੁੱਤ।
ਹਾਂ ਮਾਤਾ, ਆ ਗਿਆ। ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ ਪੁੱਤ, ਬਹਿ ਜਾ।
ਹੋਰ ਠੀਕ ਹੋ?
ਹਾਂ ਠੀਕ ਆ, ਤੂੰ ਦੱਸ ਕਿਵੇਂ, ਠੀਕ ਹੈ?
ਹਾਂ ਹਾਂ, ਵਧੀਆ, ਬਸ ਤੁਸੀਂ ਦੱਸੋ।
ਵਧੀਆ ਠੀਕ ਆ। ਪਾਣੀ ਲਿਆ ਕੇ ਦੇਵਾਂ ਪੀਣ ਨੂੰ?
ਨਾ ਬਸ ਪਾਣੀ ਦਾ। ਵੀਰਾ ਅਤੇ ਭਾਬੀ ਕਿੱਥੇ ਨੇ?
ਉਹ ਡਿਊਟੀ ਤੇ ਗਈ ਹੋਈ ਆ, ਵੀਰਾ ਤੇਰਾ ਇੱਧਰ ਨੂੰ ਮੈਨੂੰ ਲੱਗਦਾ ਵਗ ਗਿਆ ਮੋਟਰਸਾਈਕਲ ਲੈ ਕੇ, ਕਿਸੇ ਆੜੀ ਕੋਲੇ ਗਿਆ ਹੋਊਗਾ।
ਅੱਛਾ, ਠੀਕ ਹੈ।
ਹਾਂ, ਹੋਰ ਕਿਵੇਂ ਚੱਲਦੀ ਹੈ ਪੜ੍ਹਾਈ ਤੇਰੀ?
ਬਸ ਵਧੀਆ ਚੱਲੀ ਜਾਂਦੀ ਆ ਮਾਤਾ ਪੜ੍ਹਾਈ ਤਾਂ। ਮੈਂ ਤੁਹਾਨੂੰ ਫੋਨ 'ਤੇ ਕਹੀ ਸੀ ਇੱਕ ਗੱਲ, ਫਿਰ ਤੁਸੀਂ ਫੋਨ ਨਾ ਚੱਕਿਆ, ਮੁੜ ਕੇ ਫਿਰ ਮੈਨੂੰ ਆਉਣਾ ਪਿਆ ਆਪ।
ਹਾਂ ਪੁੱਤ ਕੀ ਕਰੀਏ, ਫੋਨ ਤਾਂ ਪਤਾ ਲੱਗ ਗਿਆ ਸੀ ਤੇਰਾ ਵੀ ਫੀਸ ਵਾਸਤੇ ਆਇਆ, ਪਰ ਥੋੜਾ ਜਿਹਾ ਜਿਹੜਾ ਆਪਾਂ ਖਰਚਾ ਬਾਹਲਾ ਕਰ ਲਿਆ ਮੁੰਡੇ ਦੇ ਵਿਆਹ ਤੇ, ਫਿਰ ਉਹ ਹੁਣ ਆੜ੍ਹਤੀਆ ਨਹੀਂ ਗਾਹਾਂ ਪੈਸੇ ਦੇ ਰਿਹਾ, ਹੁਣ 8 ਲੱਖ ਰੁਪਇਆ ਲਾ ਕੇ ਬਹਿ ਤਾਂ ਗਏ, ਹੁਣ ਔਖਾ।
ਫਿਰ ਮਾਤਾ ਮੈਂ ਵੀ ਕਾਲਜ ਦੀ ਫੀਸ ਭਰਨੀ ਹੈ ਨਾ ਹੁਣ।
ਭਰਨੀ ਤਾਂ ਹੈਗੀ ਆ, ਦੇਖਦੇ ਹਾਂ ਪੁੱਤ, ਕਰਦੇ ਹਾਂ ਕੋਈ ਹੀਲਾ।
ਹੀਲਾ ਕੀ ਕਰਨਾ ਮਾਤਾ, ਵੀਰਾ ਅਤੇ ਭਾਬੀ ਜੋਬ ਤਾਂ ਕਰਦੇ ਨੇ, ਫਿਰ ਉਹ ਸਾਰੇ ਪੈਸੇ ਕਿੱਥੇ ਜਾਂਦੇ ਆ?
ਹਾਂ ਪੁੱਤ, ਜੋਬ ਤਾਂ ਕਰਦੇ ਆ, ਮੈਨੂੰ ਵੀ ਪਤਾ ਹੈ, ਪਰ ਕਰਾਂ ਕੀ ਹੁਣ, ਉਹਦੇ ਪੈਸੇ ਤਾਂ ਤੇਰੀ ਭਰਜਾਈ ਦੇ ਪੇਕੀ ਵਗ ਜਾਂਦੇ ਨੇ, ਉਹ ਤਾਂ ਉੱਥੇ ਫੜਾਉਂਦੀ ਆ, ਆਪਣਾ ਕਾਰਮਿਆ ਹੋਇਆ।
ਮਾਤਾ ਮੈਨੂੰ ਇਹ ਤੇਰੀ ਗੱਲ ਤਾਂ ਜਚੀ ਨਹੀਂ ਹੈਗੀ। ਵਿਆਹ 'ਤੇ ਪੈਸਾ ਤਾਂ ਆਪਾਂ ਲਾਇਆ 7-8 ਲੱਖ ਰੁਪਈਆ, ਅਤੇ ਭਾਬੀ ਜਿਹੜਾ ਕਮਾਉਂਦੀ ਉਹ ਫਿਰ ਆਪਦੇ ਪੇਕਿਆਂ ਨੂੰ ਕਿਵੇਂ ਦੇਊਗੀ?
ਪੁੱਤ ਹੁਣ ਫਿਰ ਕੀ ਕਰੀਏ?
ਕਰਨਾ ਕੀ, ਆਪਣਾ ਕਿਹੜਾ ਕੋਈ ਲਿਖਤੀ ਰੂਪ ਵਿੱਚ ਹੋਇਆ ਹੈਗਾ।
ਗੱਲ ਤਾਂ ਤੇਰੀ ਸੱਚੀ ਹੈ, ਲਿਖਤੀ ਰੂਪ ਤਾਂ ਕੋਈ ਨਹੀਂ ਹੋਇਆ, ਗੱਲ ਤਾਂ ਜ਼ਬਾਨੀ ਹੋਈ ਆ।
ਹਾਂ ਫਿਰ।
ਚਲ ਦੇਖਦੇ ਹਾਂ।
ਦੇਖਣਾ ਦੁਖਣਾ ਕੁਝ ਨਹੀਂ ਹੈਗਾ, ਮੈਂ ਤਾਂ ਕਾਲਜ ਦੀ ਫੀਸ ਭਰਨੀ ਆ, ਮੈਨੂੰ ਤਾਂ ਪੈਸੇ ਦਿਓ।
ਦੇਖਦੇ ਹਾਂ ਪੁੱਤ ਫਿਰ ਕੀ ਬਣਦਾ। ਆ ਵੀ ਤੇਰੀ ਭਾਬੀ ਨਹੀਂ ਹੈਗੀ ਜੱਸੀ, ਉਹ ਵੀ ਆਈ ਸੀ, ਉਹ ਵੀ ਆਹੀ ਗੱਲ ਕਹਿੰਦੀ ਸੀ, ਕਹਿੰਦੀ ਮੈਨੂੰ ਤਾਂ ਤੁਹਾਡੀ ਗੱਲ ਜੱਚਦੀ ਨਹੀਂ।
ਹੂੰ ਹੂੰ। ਅੱਛਾ।
ਉਦੋਂ ਤਾਂ ਮੈਨੂੰ ਉਹਦੇ ਮੂੰਹ ਤੇ ਫਿਰ ਹਾਂ ਨਾ ਜੇ ਕਰਨੀ ਪਈ ਸੱਚੀ ਝੂਠੀ ਜੀ, ਹੁਣ ਕੀ ਕਰਾਂ, ਗੁਆਂਢੀਆਂ ਨੂੰ ਵੀ ਭੇਤ ਨਹੀਂ ਦਿੱਤੇ ਜਾਂਦੇ ਸਾਰੇ।
ਹੂੰ
ਉਹ ਵੀ ਕਹਿੰਦੀ ਆ ਕਿ ਕਮਾਈ ਇੱਥੇ ਕਰੇ, ਖਾਵੇ ਪੀਵੇ ਇੱਥੇ ਤੇ ਫੜਾਵੇ ਪੇਕੀ, ਕਹਿੰਦੀ ਇਹ ਗੱਲਾਂ ਤਾਂ ਹਜਮ ਨਹੀਂ ਹੁੰਦੀਆਂ। ਦੇਖਦੇ ਹਾਂ ਫਿਰ ਆਪਾਂ, ਹੁਣ ਪਹਿਲਾਂ ਤਾਂ ਮੈਂ ਇਕੱਲੀ ਸੀ ਤੇ ਹੁਣ ਤਾਂ ਫਿਰ ਆਪਾਂ ਮਾਂ ਪੁੱਤ ਦੋ ਹੋ ਗਏ।
ਹੂੰ।
ਤੇ ਉਹ ਤੇਰੇ ਪਿਓ ਨਹੀਂ ਬਾਰੇ ਸਾਰੇ ਆਉਣ ਦਾ ਗੱਲ ਨੂੰ, ਉਹ ਕੀ ਗੱਲ ਉੱਤੇ ਆਉਣ ਦਾ, ਉਹ ਕਹਿੰਦਾ ਜਵਾਨ ਹੋਈ ਆ, ਜਵਾਨ ਹੋਈ ਆ, ਕਾਰਮੇ ਹੈ। ਲੈ ਦੱਸ, ਇਸ ਗੱਲ ਤੇ ਹੀ ਅੜਿਆ ਖੜਾ ਵੀ ਜੇ ਕਾਰਮੇ ਹੁਣ ਤੂੰ ਐਂ ਤਾਂ ਦੇਖ ਲੈ, ਆੜਤੀ ਤਾਂ ਠੈਣੀ ਨਹੀਂ ਧਰਦਾ ਹੱਥ ਤੇ, ਤੇ ਕਿੱਥੋਂ ਤੇਰੀ ਫੀਸ ਭਰੀਏ, ਕਿੱਥੋਂ ਘਰ ਦੇ ਖਰਚੇ ਚਲਾਈਏ, ਕਰੀਏ ਕੀ, ਕਿੱਧਰ ਨੂੰ ਜਾਈਏ? ਉਹਨੂੰ ਭਾਈ ਤੂੰ ਦਾ ਪਾ ਕੁਛ, ਕੁਛ ਮੈਂ ਪਾਉ, ਹੁਣ ਆਪਾਂ ਦੋਨੇ ਮਾਂ ਪੁੱਤ ਦੱਬ ਕੇ ਕੋਈ ਗੱਲ ਕਰੀਏ ਮਾੜੀ ਜੀ, ਠੀਕ ਹੈ?
ਠੀਕ ਹੈ।
ਹਾਂ ਮਾੜਾ ਜਿਹਾ ਤੂੰ ਕਰੜਾ ਰਹੀਂ, ਕੱਲੀ ਤੋਂ ਨਹੀਂ ਮੈਥੋਂ ਲੋਟ ਆਉਂਦਾ ਕੰਮ ਪੁੱਤ।
ਹਾਂ ਹਾਂ, ਕੋਈ ਨਾ ਮੈਂ ਨਾ ਨਾ ਨਾ, ਕੋਈ ਨਾ, ਟੈਨਸ਼ਨ ਨਾ।
ਹਾਂ
ਕੋਈ ਨਾ, ਮੈਂ ਹੁਣ ਮੈਂ ਹੱਲ ਕਰਕੇ ਹੀ ਜਾਊਂਗਾ, ਉਨਾ ਚਿਰ ਮੈਂ ਵੀ ਨਹੀਂ ਜਾਂਦਾ ਫਿਰ।
ਹੋਰ ਕੀ ਕਰੀਏ, ਚੱਲ ਹੱਲ ਤਾਂ ਕਰਾਂਗੇ ਕੋਈ।
ਹੂੰ।
ਲੈ ਆ ਗਿਆ।
ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ਼੍ਰੀ ਅਕਾਲ ਸਨੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਹਾਂ ਠੀਕ ਹੈ। ਉਹ ਸਨੀ, ਤੂੰ ਬਿਨਾਂ ਦੱਸੇ ਆ ਗਿਆ।
ਫਿਰ ਹੋਰ ਮੈਂ ਕੀ ਕਰਦਾ, ਮੈਂ ਫੋਨ ਲਾਈ ਜਾਂਦਾ ਸੀ, ਤੁਸੀਂ ਫੋਨ ਦਾ ਰਿਪਲਾਈ ਨਹੀਂ ਕਰਦੇ ਸੀ ਮੈਨੂੰ, ਫਿਰ ਹਾਰ ਕੇ ਆਉਣਾ ਹੀ ਪਿਆ ਆਪ ਨੂੰ।
ਉਹ ਯਾਰ ਤੈਨੂੰ ਦੱਸਿਆ ਤਾਂ ਸੀਗਾ ਵੀ ਹਜੇ ਕੋਈ ਹੱਲ ਹੋਇਆ ਨਹੀਂ ਪੈਸਿਆਂ ਦਾ, ਤੂੰ ਫੇਰ ਆ ਗਿਆ।
ਫਿਰ ਮੈਂ ਕਾਲਜ ਦੀ ਫੀਸ ਭਰਨੀ ਸੀ ਨਾ, ਮੇਰਾ ਕਾਲਜ ਦੀ ਫੀਸ ਦਾ ਲੰਘੀ ਜਾਂਦਾ ਸੀ ਟਾਈਮ।
ਉਹ ਫੀਸ ਤਾਂ ਬੇਟਾ ਭਰਨੀ ਆ, ਉਹ ਤਾਂ ਸਾਨੂੰ ਵੀ ਦੀਂਦਾ ਹੈ, ਪਰ ਅਸੀਂ ਕਰੀਏ ਕੀ?
ਕਰਨਾ ਕੀ ਸੀਗਾ, ਫਿਰ ਮੈਨੂੰ ਪੈਸੇ ਪਾ ਦਿੰਦੇ, ਮੈਂ ਉਹਦੀ ਕਾਲਜ ਦੀ ਫੀਸ ਭਰਦਾ ਨਾਲੇ।
ਲੈ ਅੱਗੇ ਡੁੱਬੀ ਤਾਂ ਤਾਂ ਜੇ ਸਾਹ ਨਾ ਆਇਆ। ਇਹ ਜਦੋਂ ਤੈਨੂੰ
ਸਾਹ ਹੀ ਨਹੀਂ ਆਉਂਦਾ ਜੀ, ਸਾਹ ਤਾਂ ਤੁਹਾਨੂੰ ਜਿਵੇਂ ਮੈਂ ਦੱਸਿਆ ਉਵੇਂ ਹੀ ਆਊਗਾ। ਸੁਣ ਗਈ ਗੱਲ? ਤੁਸੀਂ ਮੇਰੀ ਗੱਲ ਤੇ ਅਸਰ ਕਰ ਲਓ। ਜਿਹੜੀ ਗੱਲ ਮੈਂ ਉਹਦੇ ਕਹੀ ਸੀ, ਉਹਦੇ ਤਾਂ ਮਾੜਾ ਜਿਹਾ ਗੇੜ ਪਾ ਕੇ ਕਹੀ ਸੀ, ਅੱਜ ਮੈਂ ਸਿੱਧਮ ਸਿੱਧਾ ਕਹਿਣੀ ਆ, ਤੁਸੀਂ ਪ੍ਰੀਤ ਨੂੰ ਕਹੋ ਵੀ ਭਾਈ ਪੈਸੇ ਤਾਂ ਤੈਨੂੰ ਘਰੇ ਦੇਣੇ ਹੀ ਪੈਣਗੇ। ਸੁਣ ਗਈ ਗੱਲ? ਐਂ ਆਪਣਾ ਕੰਮ ਲੋਟ ਨਹੀਂ ਆਉਣਾ, ਨਾਲੇ ਤਾਂ ਜਵਾਕ ਦੀ ਪੜ੍ਹਾਈ ਖਰਾਬ ਹੋਈ ਜਾਂਦੀ ਹੈ, ਨਾਲੇ ਉਧਰੋਂ ਚੜੀ ਜਾਂਦੇ ਨੇ ਵਿਆਜ ਤੇ ਪੜਵਿਆਜ ਬਣੀ ਜਾਂਦੇ ਨੇ। ਘਰੇ ਕੁੱਲ ਚੀਜ਼ ਦੀ ਲੋੜ ਹੈ, ਕੀ ਚੀਜ਼ ਦੀ ਲੋੜ ਨਹੀਂ ਹੈਗੀ।
ਉਹ ਹੁਣ ਮੈਂ ਜ਼ਬਾਨੋਂ ਬੇਜ਼ਬਾਨ ਕਿਵੇਂ ਹੋ ਜਾ?
ਬਾਪੂ, ਉੱਥੇ ਕਿਹੜਾ ਫਿਰ ਲਿਖਤੀ ਰੂਪ 'ਚ ਹੋਇਆ ਸੀ ਕੁਛ?
ਉਹ ਲਿਖਤੀ ਰੂਪ 'ਚ ਤਾਂ ਨਹੀਂ ਹੋਇਆ ਸੀ ਪੁੱਤ, ਜ਼ਬਾਨ ਤਾਂ ਫੜਾਈ ਅਗਲੇ ਨੂੰ।
ਲੈ ਇਹ ਤਾਂ ਜਵਾਨ ਨੂੰ ਚੱਕੀ ਫਿਰਦਾ ਹੈਗਾ ਚੌਧਰੀ, ਜਵਾਨਾਂ ਦਾ ਲੋਕ ਵੱਡੀਆਂ ਵੱਡੀਆਂ ਮੁੱਕਰ ਜਾਂਦੇ ਨੇ, ਇਹ ਕਾਹਦੀ ਜ਼ਬਾਨ ਹੈਗੀ? ਨਾਲੇ ਫਿਰ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਹੈ, ਫੇਰ ਵੀ ਉਹ ਵੀ ਕਬੀਲਦਾਰ ਨੇ ਵੀ ਖਰਚਾ ਕਰਿਆ ਵਿਆਹ ਤੇ, ਉਹ ਵੀ ਪੈਸੇ ਲਾਈ ਨੇ ਕਿਤੋਂ, ਐਨੀ ਕੀ ਗਾਹਾਂ ਇੱਥੇ ਉੱਗਲ ਨਿਕਲੀ ਜਾਂਦੀ ਆ, ਉਹ ਵੀ ਸਿਆਣੇ ਬਣਨ, ਹੁਣ ਉਸੇ ਜ਼ਬਾਨ ਤੇ ਖੜੇ ਰਹਿਣਗੇ।
ਓਏ ਓਏ ਤਾਂ ਤੇਰੀ ਗੱਲ ਠੀਕ ਹੈ, ਹੁਣ ਆਪਾਂ ਇੱਕੋ ਦਮ ਅਗਲੇ ਨੂੰ ਐਂ ਕਹਿ ਵੀ ਨਹੀਂ ਸਕਦੇ।
ਨਾ ਫੜ ਲੈ ਪੂਛ ਭਾਈ।
ਤੂੰ ਤਾਂ ਮੇਰੇ ਕੰਨੀ ਹੋਰੂ ਤੋਰੂ ਲੱਗ ਜਾਂਦੀ ਆ ਕਰਨ, ਜ਼ਬਾਨ ਦਾ ਵੀ ਕੋਈ ਮੁੱਲ ਹੁੰਦਾ ਹੈ?
ਫਿਰ ਐਂ ਕਰ, ਮੁੱਲ ਜਵਾਨ ਦਾ ਰੱਖ ਲੋ, ਆ ਜਵਾਕ ਨੂੰ ਹਟਾ ਕੇ ਘਰੇ ਬਿਠਾ ਲੋ, ਬਸ ਹੋ ਗਈਆਂ ਪੜ੍ਹਾਈਆਂ। ਫਿਰ ਹੋਰ ਤਾਂ ਕੋਈ ਹੱਲ ਨਹੀਂ, ਆਹੀ ਹੱਲ ਹੈ। ਖਾਣਾ ਪੀਣਾ ਬੰਦ ਕਰ ਦਿੰਨੇ ਆ। ਆ ਕੱਲ ਨੂੰ ਬਾਣੀਆਂ ਸੌਦੇ ਵਾਲਾ ਵੀ ਜਵਾਬ ਦੇ ਜਾਊਗਾ ਪੁੱਤ, ਆਪਾਂ ਨੂੰ ਸੌਦਾ ਕਿੱਥੋਂ ਦੇ ਦੂਗਾ? ਧਾਰ ਦੇ ਦੂਗਾ?
ਕੋਈ ਨਹੀਂ ਦਿੰਦਾ ਫਿਰ।
ਫਿਰ ਇਹਨੂੰ ਆਈ ਨਹੀਂ ਆਉਂਦਾ ਹੈਗਾ ਲੱਖਣ ਵੀ ਹੁਣ ਚੱਲ ਠੀਕ ਆ, ਜਿਹੜਾ ਕੁਝ ਹੋ ਗਿਆ ਹੋ ਗਿਆ, ਜੇ ਕੋਈ ਉਹਨਾਂ ਦੀ ਅੜੀ ਥੋੜੀ ਹੋਊਗੀ ਗੱਲ ਉਦੋਂ ਆਪਾਂ ਸਹਾਰਾ ਲਵਾ ਦਿਆਂਗੇ। ਨਾਲੇ ਆਪਾਂ ਕਿਹੜਾ ਕੋਈ ਹੋਰ ਚੀਜ਼ ਮੰਗੀ ਆ ਉਹਨਾਂ ਤੋਂ ਵੀ ਆਪਾਂ ਮੰਗ ਕਰ ਲਈ ਉਹ ਤੇ ਪੈਸੇ ਲਵਾਤੇ।
ਚੱਲ ਮੈਨੂੰ ਸੋਚਣ ਦਾ ਟਾਈਮ ਤਾਂ ਦੇ ਦਿਓ।
ਟਾਈਮ ਹੀ ਟਾਈਮ ਹੈ ਜੀ, ਸੋਚ ਲਓ।
ਬਾਪੂ ਸੋਚਣਾ ਕੀ ਹੈ, ਤੁਸੀਂ ਭਾਬੀ ਨਾਲ ਗੱਲ ਕਰੋ। ਮੈਂ ਵੀ ਹੁਣ ਪੜ੍ਹਾਈਆਂ ਕਰਨੀਆਂ ਨੇ, ਬਾਕੀ ਘਰ ਦੇ ਖਰਚੇ।
ਉਹ ਠੀਕ ਹੈ, ਮੈਂ ਮੰਨਦਾ ਵੀ ਤੇਰੀ ਪੜ੍ਹਾਈ ਦਾ ਖਰਚਾ ਹੈ, ਘਰ ਦੇ ਖਰਚ ਨੇ। ਪਹਿਲਾਂ ਵੀ ਤਾਂ ਘਰ 'ਚ ਖਰਚ ਚੱਲਦਾ ਹੀ ਸੀ, ਉਦੋਂ ਕਿਹਦੇ ਸਿਰ ਤੇ ਚੱਲਦਾ ਸੀ ਜਦੋਂ ਉਹ ਆਈ ਨਹੀਂ ਸੀ? ਹੈਂ, ਸਾਰਾ ਬੋਝ ਉਹ ਜਵਾਕੜੀ ਦੇ ਸਿਰ ਤੇ ਪਾਉਣਾ ਤੁਸੀਂ। ਨਾਲੇ ਗੱਲ ਸੁਣ ਲਓ ਮੇਰੀ ਇੱਕ, ਮੈਨੂੰ ਚਾਹੇ ਜਿੰਨਾ ਮਰਜ਼ੀ ਕਹੀ ਜਾਓ, ਮੈਂ ਆਪਦੀ ਜ਼ਬਾਨ ਤੋਂ ਨਹੀਂ ਮੁੱਕਰਦਾ।
ਲੈ ਅਖੇ ਪੱਥਰ ਤੇ ਬੂੰਦ ਪਈ ਨਾ ਪਈ ਹੈ, ਘਰ ਮੁੱਦਾ ਵੱਜਣ ਵਾਲਾ ਹੋ ਰਿਹਾ। ਅਖੇ ਮੈਂ ਜ਼ਬਾਨ ਤੋਂ ਹੀ ਨਹੀਂ ਮੁੱਕਰਦਾ ਜੀ, ਜ਼ਬਾਨ ਜ਼ਬਾਨ ਹੀ ਰੱਖ ਲਿਓ। ਉਹ ਆੜਤੀ ਦਾ ਬਿੱਲ ਵੱਧ ਕੇ ਐਡਾ ਹੋ ਗਿਆ ਤੇ ਜਿਹੜਾ ਘਰੇ ਭਾਂਡੇ ਖਾਲੀ ਪਏ ਨੇ ਨੂਣ ਮਿਰਚ ਕਣੀਓ ਵੀ, ਤੇ ਹਜੇ ਅਖੇ ਮੈਂ ਕਹਿੰਦਾ ਨਹੀਂ। ਕੱਲੀ ਇਹਦੀ ਜ਼ਬਾਨ ਨੂੰ ਸਿਰ ਤੇ ਚੱਕਾਂਗੇ ਆਪਾਂ ਪੁੱਤ? ਮਰੀ ਜਾਂਦਾ ਆਪਦੀ ਜ਼ਬਾਨ ਦੀਆਂ ਹੀ।
ਬਾਪੂ ਗੱਲ ਤਾਂ ਕਰਨੀ ਪਊ ਤੈਨੂੰ, ਮੰਮੀ ਸਹੀ ਕਹਿੰਦੀ ਹੈ ਜਮਾਂ।
ਉਹ ਗੱਲ ਸੁਣ ਓਏ, ਤੂੰ ਤਾਂ ਚੁੱਪ ਹੀ ਰਹਿ। ਉਹਦੇ ਨਾਲ ਜਦੋਂ ਮੈਂ ਗੱਲ ਕਰੂੰ, ਪਹਿਲਾਂ ਤੂੰ ਦੱਸ ਮੈਨੂੰ ਆਹ ਕਿੱਥੋਂ ਲਏ?
ਇਹ ਉੱਥੇ ਹੀ ਲੈਤੀ ਆ ਮੈਂ।
ਉੱਥੋਂ ਲਈ ਹੈ।
ਹਾਂ,
ਤੈਨੂੰ ਮੈਂ ਕਿੰਨੇ ਪੈਸੇ ਦਿੱਤੇ ਪਿਛਲੀ ਵਾਰੀ?
5000।
ਤੇ ਫਿਰ ਇਹ ਕਿੰਨੇ ਦੀ ਆਈ ਹੈ?
ਇਹ 2000 ਦੀ।
ਤੇ ਫਿਰ 2000 ਤਾਂ ਤੂੰ ਇਹਦੇ ਤੇ ਖਰਚਾ ਕਰਤਾ ਹੈ, ਤੇ ਉਹ 3000 ਰੁਪਇਆ ਬਚਿਆ ਤੇਰੇ ਕੋਲ, ਉਹ ਕਿੱਥੇ?
ਉਹ ਵੀ ਹੁਣ ਕੋਲੇ ਆ, ਫਿਰ ਫੀਸ ਫੂਸ ਤਾਂ ਪੂਰੀ ਭਰਨੀ ਆ ਨਾ ਬਾਪੂ ਫਿਰ ਮੈਂ।
ਨਾ ਜਦੋਂ ਇੰਨੀ ਇੰਨੀਆਂ ਮਹਿੰਗੀਆਂ ਚੀਜ਼ਾਂ ਖਰੀਦੋਗੇ ਫਿਰ ਤੁਹਾਡਾ ਖਰਚਾ ਕਿਵੇਂ ਪੂਰਾ ਹੋਊ ਉੱਥੋਂ?
ਫਿਰ ਬਾਪੂ ਹੁਣ ਉੱਧਰ ਤਾਂ ਤੈਨੂੰ ਪਤਾ ਹੀ ਆ ਫਿਰ ਕਿਵੇਂ ਦਾ ਮਾਹੌਲ ਹੈਗਾ।
ਤੇ ਨਾਲੇ ਆਹ ਦੇਖ, ਇੱਥੇ ਅਸੀਂ ਆਹ ਫਿਰਦੇ ਆ।
ਫਿਰ ਉੱਧਰ ਦਾ ਮਾਹੌਲ ਵੀ ਦੇਖੋ ਨਾ।
ਉਹ ਮਾਹੌਲ ਤਾਂ ਦੇਖਣਾ, ਪਰ ਆਪਦਾ ਖਰਚ ਵੀ ਦੇਖ, ਘਰ ਕੰਨੀ ਦੇਖ ਕੇ ਚੱਲ। ਉਹਨੂੰ ਤਾਂ ਵਿਚਾਰੇ ਨੂੰ ਤੁਸੀਂ ਕਹੀ ਜਾਂਦੇ ਹੋ ਵੀ ਉਹ ਤੋਂ ਪੈਸੇ ਫੜੋ, ਉਹ ਤੋਂ ਪੈਸੇ ਫੜੋ, ਤੇ ਆਪਦਾ ਖਰਚਾ ਕੰਟਰੋਲ ਕਰ ਲਓ। ਸੋਥੋਂ ਕੰਟਰੋਲ ਨਹੀਂ ਹੁੰਦਾ। ਆਹ ਦੇਖ ਹੁਣ ਕਿਵੇਂ ਨਾਸਾ ਚੜਾਉਂਦੀ ਆ। ਆਪਦੇ ਪੁੱਤਾਂ ਬਾਰੀ ਦਾ ਗੱਲ ਹੋਰ ਕਰੂ, ਨੂੰਹ ਬਾਰੀ ਹੋਰ ਕਰੂ ਗੱਲ ਇਹ।
ਨੂੰਹ ਨੂੰ ਕੁਛ ਮਿਲਦਾ ਨਹੀਂ, ਸਾਰਾ ਕੁਛ ਮਿਲਦਾ ਹੈਗਾ ਨੂੰਹ ਨੂੰ, ਹੋਰ ਕਿਤੋਂ ਲਿਆਉਂਦੀ ਆ ਉਹ?
ਫਿਰ ਉਹਦੇ ਹਲਕੇ 'ਚ ਡੰਡਾ ਦੇ ਦਿਓ।
ਦੇ ਦੋ ਡੰਡਾ, ਡੰਡਾ ਤਾਂ ਇੱਥੇ ਹਲਕ 'ਚ ਹੋਰਾਂ ਦੇ ਬਥੇਰੇ ਦੇਣ ਵਾਲੇ ਨੇ, ਵਾਧੂ ਬੈਠੇ ਨੇ, ਹੈ ਹੀ ਨਹੀਂ ਕੋਈ ਹਲਕ 'ਚ ਡੰਡਾ ਦੇਣ।
ਹਾਂ, ਮਾਰ ਦੂ ਵਿਚਾਰੀ ਨੂੰ। ਹਾਂ, ਤੜਕੇ
ਐਡੇ ਐਡੇ ਹੋ ਰਹੇ ਨੇ, ਪਤਾ ਨਹੀਂ ਕਿੱਦੇ ਅਕਲ ਆਊਗੀ ਗੱਲ ਕਰਨ ਦੀ। ਵੀ ਤੁਸੀਂ ਮਾੜਾ ਮੋਟਾ ਬੈਠ ਕੇ ਗੱਲ ਕਰ ਲਓ।
ਜੇ ਇਹਨਾਂ ਨੂੰ ਅਕਲ ਹੁੰਦੀ ਘਰ ਨਾ ਚੱਲ ਪੈਂਦਾ।
ਮੈਂ ਆ ਸੋਚ ਲਓ, ਆ ਪਿਓ ਵਾਲੀਆਂ ਗੱਲਾਂ ਤੇ ਆ ਜਾਓ।
ਸੋਚ ਲਓ ਮਾੜਾ ਜਿਹਾ ਕੁਛ।
ਇਹਨਾਂ ਦੇ ਜਵਾਕਾਂ ਦੇ ਕੱਪੜੇ ਗਿਣਨ ਬਹਿ ਜੂ। ਆ ਘੜੀ, ਜੇ ਘੜੀ ਬੰਨ ਲਈ ਫਿਰ ਕੀ ਲੋੜਾ ਆ ਗਿਆ ਹੈ? ਦੱਸ, ਆ ਕੱਪੜੇ ਪਾਏ ਨੇ ਇਹ ਜੇ। ਮੈਂ 5000 ਦਿੱਤਾ ਸੀ, ਫੜਾ ਤਾ ਇਹਨੂੰ ਕੋਈ ਕਰੋੜ, ਜਵਾਕ ਨੂੰ ਉਹਦਾ ਹਿਸਾਬ ਕਿਤਾਬ ਲੈਣ ਲੱਗਿਆ ਇਹ।
ਦੇਖ ਓਏ ਦੇਖ
ਉਧਰ ਪਤਾ ਹੀ ਨਹੀਂ ਜਿਹੜਾ ਚੜੇ ਮਹੀਨੇ 25,000 ਜਾਂਦਾ, ਉਹਦੀ ਕੋਈ ਗੱਲਬਾਤ ਹੀ ਨਹੀਂ ਹੈਗੀ।
ਨਾ, 25,000 ਜਾਂਦਾ ਹੈ, ਉਦੋਂ ਤਾਂ ਕਹਿੰਦੀ ਸੀ ਤੁਸੀਂ ਗੱਲ ਕਰ ਲਿਓ ਜੀ, ਆਪਾਂ ਤਾਂ ਰਿਸ਼ਤਾ ਹੀ ਇਹੀ ਲੈਣਾ ਹੈ। ਹੁਣ ਤੇਰੀ ਜ਼ਬਾਨ ਕਿੱਧਰ ਗਈ?
ਉਹੀ ਵੇਲੇ ਨੂੰ ਪਛਤਾਉਣੀ ਆ ਜਿਹੜੀ ਮੇਰੇ ਮੂੰਹੋਂ ਨਿਕਲ ਗਈ, ਹੁਣ ਮੁੜ ਕੇ ਗੱਲ ਮੇਰੇ ਤੇ ਹੀ ਆਉਂਦੀ ਆ।
ਤੁਸੀਂ ਚਾਹੇ ਜਿੰਨਾ ਕੁਛ ਮਰਜ਼ੀ ਕਰ ਲਓ, ਪਰ ਮੈਂ ਨਹੀਂ ਟਸ ਤੋਂ ਮਸ ਹੁੰਦਾ।
ਲੈ ਕਰ ਲੈ ਗੱਲ, ਭਰ ਲੈ ਫੀਸ। ਕਿੱਥੋਂ ਭਰੇਗਾ? ਆਖੇ ਟਸ ਤੋਂ ਮੱਸ ਨਹੀਂ ਹੁੰਦਾ। ਟਸ ਤੋਂ ਮੱਸ ਆਪੀ ਹੋਊ, ਜਾ ਕੇ ਆੜਤੀ ਤੋਂ ਪੈਸੇ ਲਿਆ, ਆਪੀ ਫਿਰੂਗਾ ਭੁਗਤਦਾ।
ਆੜਤੀਆਂ ਕੋਲੋਂ ਐ ਕਿਵੇਂ ਲਿਆਉਂ? ਆੜਤੀਆਂ ਕੋਲੋਂ ਐ ਕਿਵੇਂ ਲਿਆਊਗਾ? ਇਹਨਾਂ ਦੇ ਖਰਚੇ ਬੰਦ ਕਰਾ ਜਿਹੜੇ ਫਾਲਤੂ ਕਰਦੇ ਨੇ।
ਐਂ ਕਰ, ਸੂਈ ਧਾਗਾ ਲੈ ਕੇ ਤੋਪੇ ਲਾ ਦੇ ਜਵਾਕਾਂ ਦੇ ਮੂੰਹ ਨੂੰ।
ਤੋਪੇ ਲਾ ਦੇ ਇਹਨਾਂ ਦੇ ਮੂੰਹ ਨੂੰ। ਉਹ ਜਵਾਕੜੀ ਕੰਨੀ ਉਹਦੀ ਪੈ ਜੂ, ਉਹਦੀ ਪੈ ਜੂ, ਇਹਨਾਂ ਨੂੰ ਕੁਛ ਕਹਿੰਦੀ ਨਹੀਂ।
ਮੈਨੂੰ ਆਈ ਨਹੀਂ ਸਮਝ ਆਉਂਦੀ, ਪਿਓ ਇਹਨਾਂ ਦਾ ਹੈ ਕਿ ਉਹਦਾ ਹੈ?
ਬਈ ਉਹ ਵੀ ਇਸ ਘਰ ਦਾ ਜੀ ਹੈ, ਵਿਆਹ ਕੇ ਲੈ ਕੇ ਆਂਦੀ ਆ, ਉਹ ਮੁੱਲ ਨਹੀਂ ਖਰੀਦ ਕੇ ਲੈ ਕੇ ਆਂਦੀ।
ਪੰਗਾ ਹੀ ਛੇੜ ਲਿਆ।
ਪੰਗਾ ਛੇੜ ਲਿਆ, ਉਹ ਤਾਂ ਚੌੜੀ ਹੋ ਗਈ, ਇਸੇ ਨੂੰ ਸ਼ਗਨ ਪਾਉਣਾ।
ਚੌੜਾ ਤਾਂ ਤੂੰ ਵੀ ਬਥੇਰਾ ਹੋਇਆ ਸੀ, ਅਖੇ ਨੌਕਰੀ ਕਰੂਗੀ, ਐਂ ਕਰ ਲਾਂਗੇ ਜੀ, ਫਲਾਨਾ ਕਰ ਲਾਂਗੇ, ਵੱਡੇ ਵੱਡੇ ਸੁਪਨੇ ਦੇਖਣ ਲੱਗ ਗਿਆ ਸੀ। ਦੇਖ ਲੈ ਸੁਪਨੇ, ਕਰ ਲੈ।
ਤੂੰ ਮੈਨੂੰ ਐ ਦੱਸ ਫਿਰ ਉਹਦੇ ਚ ਘਾਟ ਕੀ ਹੈ? ਨੌਕਰੀ ਕਰਦੀ ਹੈ, ਜਿਹੜੀ 2 ਸਾਲ ਦੀ ਜ਼ਮਾਨਤ ਕਰੀ ਹੈ, ਜਦੋਂ 2 ਸਾਲ ਲੰਘਣਗੇ ਫੇਰ ਉਹ ਪੈਸੇ ਕਿੱਥੇ ਜਾਣਗੇ ਦੱਸ ਮੈਨੂੰ? ਇੱਥੇ ਹੀ ਆਉਣਗੇ।
ਜਦੋਂ ਨੂੰ 2 ਸਾਲ ਲੰਘਣਗੇ, ਉਦੋਂ ਨੂੰ ਤਾਂ ਇਹਨੂੰ ਵੀ ਦੰਦ ਲੱਗੇ ਹੋਣਗੇ ਵੱਡੇ ਵੱਡੇ, ਦੇਖੀ ਸਿਆ।
ਆਹੋ, ਜਿਹੇ ਜਿਹੇ ਤੇਰੇ ਦੰਦ ਲੱਗੇ ਆ, ਦੰਦ ਲੱਗੇ ਹੋਣਗੇ। ਆ ਦੇਖ ਲਾ ਉਹ ਤੇਰੀ ਮੈਂ ਤੁਹਾਨੂੰ ਇਹੀ ਸਿੱਖਿਆ ਦਿੱਤੀਆਂ ਨੇ।